ਤੁਸੀਂ ਕਦੇ ਇਹ ਸੋਚ ਸਕਦੇ ਹੋ ਕਿ ਤੁਸੀਂ ਆਪਣੇ ਕੰਮ ਤੋਂ ਨਿਕਲੇ ਹੋ, ਘਰ ਤੁਹਾਡੇ ਬੱਚੇ, ਤੁਹਾਡੀ ਪਤਨੀ, ਤੁਹਾਡੀ ਭੈਣ, ਤੁਹਾਡੀ ਮਾਂ, ਤੁਹਾਡਾ ਪਰਿਵਾਰ ਤੁਹਾਨੂੰ ਉਡੀਕ ਰਿਹਾ, ਪਰ ਕੁਝ ਮਿੰਟ ਬਾਅਦ ਤੁਹਾਡੇ ਘਰ ਫੋਨ ਜਾਂਦਾ ਹੈ ਕਿ ਤੁਸੀਂ ਇੱਕ ਮਹਿੰਗੇ ਹਸਪਤਾਲ ਦੇ ਬੈੱਡ ਤੇ ਪਏ ਹੋ ਜਾਂ ਕਿਸੇ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਮੁਰਦਾ ਪਏ ਹੋ। ਇਹ ਸੋਚ ਕੇ ਵੀ ਤੁਹਾਡੀ ਰੂਹ ਕੰਬ ਜਾਵੇਗੀ। ਅਕਸਰ ਇਸ ਤਰ੍ਹਾਂ ਲੋਕਾਂ ਦੇ ਨਾਲ ਹੁੰਦਾ। ਇੱਕ ਜ਼ਿੰਮੇਵਾਰ ਮੀਡੀਆ ਅਦਾਰਾ ਹੋਣ ਦੇ ਨਾਤੇ ਸਾਡਾ ਲੋਕਾਂ ਨੂੰ ਅਵੇਅਰ ਕਰਨਾ ਇਹ ਫਰਜ਼ ਬਣਦਾ। ਅਸੀਂ ਇਸ ਵਕਤ ਖੜੇ ਹਾਂ ਲਾਂਡਰਾ ਤੋਂ ਖਰੜ ਰੋਡ ਦੇ ਉੱਪਰ। ਲਾਂਡਰਾ ਤੋਂ ਖਰੜ ਰੋਡ ਦੇ ਉੱਪਰ ਜਿਹੜੇ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਲਾਂਡਰਾ ਪਸ਼ੂ ਡਿਸਪੈਂਸਰੀ ਦੀਆਂ, ਨਾਲ ਆਮ ਆਦਮੀ ਕਲੀਨਿਕ ਦੀਆਂ ਨੇ। ਤੁਸੀਂ ਜਿਉਂ ਹੀ ਮੂੰਹ ਹਨੇਰਾ ਹੁੰਦਾ, ਨਾ ਹੀ ਤੁਹਾਨੂੰ ਪਤਾ ਲੱਗਦਾ ਕਿ ਇੱਥੇ ਸੜਕ ਹੈ ਕਿ ਇੱਥੇ ਹਸਪਤਾਲ ਹੈ। ਉਸ ਤੋਂ ਥੋੜਾ ਅੱਗੇ ਜਾਂਦੇ ਹੋ ਤਾਂ ਇੱਕ ਪੁਲ ਆਉਂਦਾ, ਪਰ ਪੁਲ ਦੇ ਅੱਗੇ ਨਾ ਕੋਈ ਰੇਡੀਅਮ ਲੱਗਾ ਤੇ ਨਾ ਹੀ ਕੋਈ ਉੱਥੇ ਸਾਈਨ ਬੋਰਡ ਲੱਗਾ ਕਿ ਅੱਗੇ ਪੁਲ ਹੈ। ਗੱਡੀ ਦੀਆਂ ਲਾਈਟਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਪੁਲ ਹੈ ਜਾਂ ਸੜਕ ਹੈ, ਪਰ ਜੇਕਰ ਤੁਹਾਡੀ ਗੱਡੀ ਦੀਆਂ ਲਾਈਟਾਂ ਘੱਟ ਨੇ ਤਾਂ ਤੁਸੀਂ ਕਿਸੇ ਵੇਲੇ ਵੀ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੋ। ਤੇ ਉਸ ਪੁਲ ਤੋਂ ਥੋੜਾ ਜਿਹਾ ਹੋਰ ਅੱਗੇ ਆਈਏ ਤਾਂ ਦੁਨੀਆ ਦੇ ਵਿੱਚ ਆਪਣਾ ਲੋਹਾ ਮਨਵਾਉਣ ਵਾਲੇ ਸਿੱਖ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਜੰਗੀ ਯਾਦਗਾਰ, ਜਿਹਨੂੰ ਆਪਾਂ ਚੱਪੜਚਿੜੀ ਕਹਿੰਦੇ ਆ, ਉੱਥੇ ਜਿਹੜਾ ਉਹ ਰਾਹ ਦੇਖ ਸਕਦੇ ਹੋ, ਉਹ ਚੱਪੜਚਿੜੀ ਨੂੰ ਮੁੜਦਾ ਹੈ, ਪਰ ਇੱਥੇ ਕੋਈ ਵੀ ਲਾਈਟ ਜਾਂ ਸਾਈਨ ਬੋਰਡ ਜਾਂ ਕੋਈ ਵੀ ਚੌਂਕ ਨਹੀਂ ਬਣਾਇਆ ਗਿਆ। ਇਹਨੂੰ ਪ੍ਰਸ਼ਾਸਨ ਦੀ, ਸਰਕਾਰਾਂ ਦੀ, ਜਾਂ ਜਿਹੜੇ ਪਿੱਛੇ ਸਰਕਾਰਾਂ ਰਹੀਆਂ ਨੇ ਉਹਨਾਂ ਦੀ ਲਾਪਰਵਾਹੀ ਕਹਿ ਲਈਏ ਜਾਂ ਨਲਾਇਕੀ ਕਹਿ ਲਈਏ।
ਮੇਰੇ ਨਾਲ ਮੇਰੀ ਸਹਿਯੋਗੀ ਵਿਸ਼ਾਖਾ, ਔਰ ਮੈਂ ਤੇ ਵਿਸ਼ਾਖਾ ਹਰ ਰੋਜ਼ ਇਸ ਰਾਹ ਦੇ ਉੱਪਰ ਦੀ ਲੰਘਦੇ ਹਾਂ ਔਰ ਅਕਸਰ ਸਾਡਾ ਧਿਆਨ ਜਾਂਦਾ ਕਿ ਅੱਜ ਇੱਥੇ ਗੱਡੀ ਦਾ ਐਕਸੀਡੈਂਟ ਹੋਇਆ ਪਿਆ, ਉੱਥੇ ਕੋਈ ਜ਼ਖਮੀ ਪਿਆ ਜਾਂ ਕਿਤੇ ਕੋਈ ਜਿਹੜੀ ਗਾਂ ਅਵਾਰਾ ਅੱਗੇ ਆ ਗਈ ਹੈ। ਸਾਡੇ ਟੈਕਸਾਂ ਦੇ ਵਿੱਚ ਵੀ ਗਊ ਸੈਸ ਲਿਆ ਜਾਂਦਾ, ਪਰ ਸਾਡੀ ਜਾਨ ਦਾ ਕੋਈ ਵੀ ਮੁੱਲ ਨਹੀਂ ਹੈ। ਵਿਸ਼ਾਖਾ, ਹਰ ਰੋਜ਼ ਇੱਥੋਂ ਲੰਘਦੇ ਹੋ, ਕੀ ਦੇਖਦੇ ਹੋ?
ਹਰ ਰੋਜ਼ ਜਿਵੇਂ ਅਸੀਂ ਤਸਵੀਰਾਂ ਦੇ ਵਿੱਚ ਦਿਖਾਈਆਂ ਨੇ ਰਿਸ਼ੀ ਜੀ, ਇੱਕ ਬਤੌਰ ਜ਼ਿੰਮੇਵਾਰ ਮੀਡੀਆ ਕਰਮਚਾਰੀ ਹੋਣ ਦੇ ਨਾਤੇ ਅਸੀਂ ਰੋਜ਼ ਦੇਖਦੇ ਹਾਂ ਕਿ ਇਸ ਰਸਤੇ ਦੇ ਵਿੱਚ ਕਿਸ ਤਰੀਕੇ ਐਕਸੀਡੈਂਟ ਹੋ ਰਹੇ ਨੇ। ਪੂਰੀ ਰੋਡ ਦੇ ਉੱਤੇ ਕਿਤੇ ਲਾਈਟਾਂ ਨਹੀਂ ਹਨ, ਜਿੱਥੇ ਪੁਲ ਹੈ ਉੱਥੇ ਲੋਕਾਂ ਨੇ ਕੂੜੇ ਦੇ ਢੇਰ ਬਰਸਾਏ ਹੋਏ ਨੇ। ਲੇਕਿਨ ਇਹ ਬਹੁਤ ਦੇਖ ਕੇ ਦਿਲ ਦੁਖਦਾ ਹੈ ਕਿਉਂਕਿ ਪੂਰੀ ਰੋਡ ਤੇ ਇੰਨੀ ਜ਼ਿਆਦਾ ਆਵਾਜਾਈ, ਇੱਕ ਨੈਸ਼ਨਲ ਹਾਈਵੇ ਤੇ ਇਹ ਹਾਲ ਦੇਖ ਕੇ ਆਮ ਨਾਗਰਿਕ ਦੀ ਕਿੱਥੋਂ ਸੁਣਵਾਈ ਹੋਵੇ। ਇਸ ਕਰਕੇ ਅੱਜ ਅਸੀਂ ਬਹੁਤ ਜ਼ਰੂਰੀ ਸਮਝਿਆ ਕਿ ਇੱਥੇ ਆ ਕੇ ਇਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾਈਏ। ਲੋਕਾਂ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਇਹ ਚੀਜ਼ ਸਰਕਾਰ ਤੱਕ ਪਹੁੰਚੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਹੱਲ ਕਰਨਾ ਹੈ। ਅਸੀਂ ਹੁਣੇ ਦਿਖਾ ਰਹੇ ਸੀ ਕਿ ਇੱਥੇ ਐਕਸੀਡੈਂਟ ਹੋਇਆ, ਇੱਕ ਗੱਡੀ ਖੜੀ ਹੈ, ਗੱਡੀ ਦੇ ਨਾਲ ਨਾਲ ਇੱਕ ਵਿਅਕਤੀ ਦੀ ਜਾਨ ਤੱਕ ਚਲੀ ਗਈ ਹੈ। ਇਹ ਬਹੁਤ ਜ਼ਿਆਦਾ ਗੰਭੀਰ ਹੈ, ਕੋਈ ਇੱਕ ਮਾਮਲਾ ਨਹੀਂ ਹੈ ਜਿਸ ਤਹਿਤ ਇਹ ਸਾਰੀ ਚੀਜ਼ਾਂ ਹੋ ਰਹੀਆਂ ਨੇ। ਤਾਂ ਜ਼ਰੂਰ ਅਸੀਂ ਚਾਹਾਂਗੇ ਕਿ ਇਹ ਮੀਡੀਆ ਦੇ ਨਾਤੇ ਹੋਣ ਦੇ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਵੀ ਅਸੀਂ ਪਹੁੰਚਾ ਸਕੀਏ ਤਾਂ ਕਿ ਲੋਕਾਂ ਦੀ ਜਾਨ ਬਚ ਸਕੇ। ਪੂਰੀ ਰੋਡ ਅਸੀਂ ਦਿਖਾ ਰਹੇ ਹਾਂ, ਕਿਤੇ ਕੋਈ ਲਾਈਟ ਨਹੀਂ, ਥੋੜਾ ਹਜੇ ਟ੍ਰੈਫਿਕ ਜ਼ਿਆਦਾ ਹੈ। ਥੋੜਾ ਦੇਰ ਤੋਂ ਬਾਅਦ ਅਸੀਂ ਦੇਖਾਂਗੇ ਕਿ ਪੂਰੀ ਸੜਕ ਸੁੰਨਸਾਨ ਹੈ। ਝਾੜੀਆਂ ਵਿੱਚ ਕੋਈ ਵੀ ਜੇਕਰ ਕੋਈ ਵੀ ਵਾਰਦਾਤ ਹੁੰਦੀ ਹੈ, ਕੋਈ ਇਕੱਲੀ ਰੋਡ ਤੇ ਸੜਕ ਤੇ ਕੋਈ ਗੱਡੀ ਜਾ ਰਹੀ ਹੈ, ਇੱਕ ਲੜਕੀ ਦਾ ਇੱਥੋਂ ਇਕੱਲੇ ਗੁਜ਼ਰਨਾ ਖਤਰੇ ਤੋਂ ਖਾਲੀ ਨਹੀਂ। ਜੇਕਰ ਕੋਈ ਪਰਿਵਾਰ ਵੀ ਜਾ ਰਿਹਾ ਰਿਸ਼ੀ ਜੀ, ਇੱਥੇ ਅਸੀਂ ਦੇਖ ਰਹੇ ਹਾਂ ਕਿ ਕਿਤੇ ਕੋਈ ਮੇਨਟੇਨੈਂਸ ਨਹੀਂ ਕੀਤੀ ਹੋਈ ਹੈ। ਝਾੜੀਆਂ ਵਿੱਚ ਚਾਰ ਬੰਦੇ ਖੜੇ ਹੋ ਕੇ ਕੋਈ ਵਾਰਦਾਤ ਨੂੰ ਅੰਜਾਮ ਦੇ ਜਾਣ, ਕੌਣ ਜ਼ਿੰਮੇਵਾਰ ਹੈ? ਇਹ ਸਵਾਲ ਆਮ ਲੋਕ ਵੀ ਕਰਦੇ ਨੇ ਤੇ ਅੱਜ ਅਸੀਂ ਖੁਦ ਕਰ ਰਹੇ ਹਾਂ ਕਿ ਇਹ ਸਾਰੀਆਂ ਵਾਰਦਾਤਾਂ ਦਾ ਜ਼ਿੰਮੇਵਾਰ ਕੌਣ, ਨੈਸ਼ਨਲ ਹਾਈਵੇ ਤੇ ਜੇਕਰ ਇਸ ਤਰੀਕੇ ਦੀ ਲਾਪਰਵਾਹੀ ਦੇਖ ਰਹੇ ਹਾਂ।
ਵਿਸ਼ਾਖਾ, ਜਿਵੇਂ ਆਪਾਂ ਪਹਿਲੇ ਹੀ ਮੈਂ ਕਹਿ ਚੁੱਕਿਆ ਕਿ ਅਸੀਂ ਹਰ ਚੀਜ਼ ਦੇ ਉੱਪਰ ਜੇਕਰ ਚਾਹ ਪੀਂਦੇ ਹਾਂ ਤਾਂ ਟੈਕਸ ਦਿੰਦੇ ਹਾਂ, ਗਊ ਸੈਸ ਸਾਡੇ ਤੋਂ ਲਿਆ ਜਾਂਦਾ, ਤਾਂ ਜਿਹੜੀਆਂ ਅਵਾਰਾ ਗਊਆਂ ਨੇ ਉਹ ਵੀ ਸੜਕ ਦੇ ਵਿਚਾਲੇ ਆ ਕੇ ਹਾਦਸਿਆਂ ਦਾ ਕਾਰਨ ਬਣਦੀਆਂ ਨੇ, ਪਰ ਅਸੀਂ ਉਹਨਾਂ ਦੀ ਜ਼ਿੰਮੇਵਾਰੀ ਅਸੀਂ ਚੱਕਦੇ ਹਾਂ ਆਪਣੇ ਟੈਕਸਾਂ ਰਾਹੀਂ।
ਹੂੰ ਹੂੰ ਹੂੰ
ਔਰ ਦੂਜੀ ਗੱਲ ਆ ਕਿ ਨੈਸ਼ਨਲ ਹਾਈਵੇ ਬਣਦੇ ਨੇ ਸਾਡੇ ਟੈਕਸ ਦੇ ਪੈਸੇ ਨਾਲ, ਪਰ ਸਾਨੂੰ ਉੱਥੇ ਮਿਲਦਾ ਕੀ ਹੈ?
ਹੂੰ
ਮੌਤ,
ਹੂੰ
ਹਾਦਸੇ, ਜ਼ਖਮ।
ਹੂੰ
ਕਿਸੇ ਮਾਂ ਦਾ ਪੁੱਤ ਚਲਾ ਜਾਂਦਾ, ਕਿਸੇ ਦਾ ਭਰਾ ਚਲਾ ਜਾਂਦਾ, ਕਿਸੇ ਦਾ ਪਤੀ ਤੇ ਕਿਸੇ ਦਾ ਪਿਤਾ ਚਲਾ ਜਾਂਦਾ, ਪਰ ਇੱਥੇ ਜ਼ਿੰਮੇਵਾਰੀ ਕਿਸੇ ਦੀ ਨਹੀਂ ਬਣਦੀ।
ਹੂੰ ਹੂੰ
ਸਗੋਂ ਦੂਜੇ ਦਿਨ ਅਖਬਾਰ ਦੀ ਸੁਰਖੀ ਦੇ ਵਿੱਚ ਇਹ ਲਿਖਿਆ ਹੁੰਦਾ ਕਿ ਇੱਕ ਅਣਪਛਾਤੇ ਵਾਹਨ ਦੀ ਫੇਟ ਵੱਜਣ ਕਾਰਨ ਇੱਕ ਮੌਤ, ਦੋ ਮੌਤ।
ਹੂੰ
ਤਸਵੀਰਾਂ ਹੁਣੀ ਦਿਖਾ ਦਈਏ ਰਾਜਵੀਰ, ਉਹ ਸਾਹਮਣੇ ਜੇਕਰ ਦਿਖਾ ਸਕੋ ਤਾਂ ਇੱਕ ਜਿਹੜੀ ਗੱਡੀ ਕੁਝ ਦਿਨ ਪਹਿਲਾਂ ਹੀ ਜਿਹੜੀ ਇੱਥੇ ਐਕਸੀਡੈਂਟ ਹੁੰਦੀ ਹੈ ਔਰ ਐਕਸੀਡੈਂਟ ਹੋਣ ਤੋਂ ਬਾਅਦ ਇੱਥੇ ਨਾਲ ਹੀ ਇੱਕ ਪਿੰਡ ਹੈ, ਉੱਥੋਂ ਦੇ ਦੋ ਨੌਜਵਾਨ ਉਸ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਜਿਹੜਾ ਦੂਸਰਾ ਨੌਜਵਾਨ ਹੈ, ਦੂਸਰੇ ਨੌਜਵਾਨ ਦੱਸਿਆ ਜਾ ਰਿਹਾ ਕਿ ਕੱਲ੍ਹ ਹੀ ਹਜੇ ਹਸਪਤਾਲ ਤੋਂ ਛੁੱਟੀ ਮਿਲੀ ਹੈ। ਸੋ ਸਾਡੇ ਨਾਲ ਇੱਕ ਵੀਰ ਨੇ, ਰਾਹ ਜਾਂਦੇ ਰੁਕੇ ਨੇ, ਕਹਿੰਦੇ ਵੀ ਅਸੀਂ ਵੀ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੁੰਦੇ ਆ। ਵੀਰ ਜੀ, ਕੀ ਗੱਲ ਕਰਨੀ ਚਾਹੁੰਦੇ ਹੋ?
ਵੀਰ ਜੀ, ਇੱਥੇ ਬ੍ਰੇਕਰ ਬਣਨੇ ਚਾਹੀਦੇ ਟੀ ਪੁਆਇੰਟ ਤੇ, ਕਿ ਉਹ ਉੱਥੇ ਸਵੇਰੇ ਬੱਚੇ ਨਿਕਲਦੇ ਸਕੂਲ ਦੇ, ਇੱਥੇ ਬ੍ਰੇਕਰ ਨਹੀਂ ਹੈ, ਐਕਸੀਡੈਂਟ ਹੁੰਦਾ।
ਹਾਂ ਹੂੰ ਅਸੀਂ ਤਾਂ ਸਗੋਂ ਇਹ ਕਹਿੰਦੇ ਹਾਂ ਕਿ ਬ੍ਰੇਕਰ ਬਣਨ, ਇੱਥੇ ਚੌਂਕ ਬਣੇ, ਪ੍ਰੋਪਰ ਇੱਥੇ ਲਾਈਟਾਂ ਲੱਗਣ, ਠੀਕ ਹੈ, ਕਿਉਂਕਿ ਲਾਈਟ ਨਹੀਂ ਦੂਜਾ ਸਰ ਲਾਈਟਾਂ, ਠੀਕ ਹੈ, ਤਾਂ ਕਿ ਲਾਈਟ ਪਵੇ ਰਾਤ ਨੂੰ।
ਹਾਂਜੀ ਵੀਰੇ, ਲੈ
ਔਰ ਦੇਖ ਤੁਸੀਂ ਦੇਖਦੇ ਹੋ ਕਿ ਜਿਹੜੀ ਸਾਹਮਣੇ ਸੜਕ ਜਾ ਰਹੀ ਹੈ ਇਹ ਚੱਪੜਚਿੜੀ ਨੂੰ ਜਾ ਰਹੀ ਹੈ।
ਇੱਕ ਮਿੰਟ ਵੀਰੇ।
ਜੰਗੀ ਯਾਦਗਾਰ ਤੁਹਾਡੇ ਸਾਹਮਣੇ ਹੈ ਔਰ ਕਹਿ ਸਕਦੇ ਹਾਂ ਕਿ ਸਿੱਖ ਇਤਿਹਾਸ ਦੀ ਸਭ ਤੋਂ ਵੱਡੀ ਜੰਗੀ ਯਾਦਗਾਰ ਹੈ।
ਹਾਂਜੀ ਹਾਂਜੀ
ਪਹਿਲੇ ਸਿੱਖ ਰਾਜ ਦੇ ਸੰਸਥਾਪਕ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਹੈ, ਪਰ ਉਸ ਦੇ ਰਾਹ ਨੂੰ ਨਾ ਕੋਈ ਲਾਈਟ ਆ, ਨਾ ਕੋਈ ਇੱਥੇ ਬ੍ਰੇਕਰ ਨੇ ਔਰ ਹਰ ਰੋਜ਼ ਜਿਹੜੇ ਇੱਥੇ ਐਕਸੀਡੈਂਟ ਹੁੰਦੇ ਨੇ।
ਹੁੰਦੇ ਆ ਵੀਰ ਜੀ।
ਜੀ।
ਪਤਾ ਕਿਆ ਗੱਲ ਆ ਜੀ, ਇੱਥੇ ਨਾ ਤਾਂ ਲਾਈਟ ਨਾ ਬ੍ਰੇਕਰ। ਇੱਥੇ ਸਕੂਲ ਦੇ ਬੱਚੇ ਆਂਦੇ, ਟੀ ਪੁਆਇੰਟ ਹੈ ਜੀ, ਠੀਕ ਹੈ ਜੀ।
ਹੂੰ
ਇੱਥੇ ਐਕਸੀਡੈਂਟ ਕਿਉਂ ਹੁੰਦੇ ਆ? ਇੱਧਰ ਟ੍ਰੈਫਿਕ ਤੇਜ਼ ਆਉਂਦੀ ਆ, ਤਾਂ ਇੱਥੇ ਬ੍ਰੇਕਰ ਜਿੱਦਾਂ ਸੰਤੇ ਮਾਜਰੇ ਬਣੇ ਵੇ ਆ, ਇੱਕ ਸੌ ਚੌਦਾਂ 'ਚ ਬਣੇ ਵੀ ਨਹੀਂ ਹੈ ਵੀਰ ਜੀ।
ਹਾਂ ਹੂੰ ਹੂੰ
ਤਾਂ ਇੱਥੇ ਬਣਨੇ ਚਾਹੀਦੇ। ਪੰਚਾਇਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ, ਇੱਥੇ ਬ੍ਰੇਕਰ ਬਣਨੇ ਚਾਹੀਦੇ, ਗੱਡੀ ਬ੍ਰੇਕ ਮਾਰ ਕੇ ਨਿਕਲੇ, ਕਈ ਦੂਜਿਆਂ ਦਾ ਨੁਕਸਾਨ ਨਾ ਹੋਵੇ। ਇੱਕ ਤਾਂ ਨੁਕਸਾਨ ਬਹੁਤ ਭਾਰੀ ਹੋ ਗਿਆ ਸਾਡੇ ਪਿੰਡ ਦਾ। ਉਹ ਆਹੀ ਹੈ ਜੀ।
ਕਿਹੜਾ ਪਿੰਡ ਤੁਹਾਡਾ ਜੀ? ਕੈਲੇ।
ਕੈਲੋਂ।
ਕੈਲੇ ਹੈ। ਇੱਕ ਮਿੰਟ, ਮੈਨੂੰ ਪਤਾ ਲੱਗਿਆ ਸੀ ਕਿ ਉਹ ਜਿਹੜੀ ਸਾਹਮਣੇ ਗੱਡੀ ਖੜੀ ਆ ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਆ।
ਹਾਂਜੀ ਹਾਂਜੀ, ਉਹ ਬੰਦੇ ਬਹੁਤ ਸਹੀ ਤੇ ਆਪਣੀ ਜਗ੍ਹਾ ਸਹੀ ਆ ਰਹੇ ਤੇ ਇੱਧਰ ਟ੍ਰੈਫਿਕ ਆ ਰਹੀ ਤੇਜ਼, ਤਾਂ ਵਿਚਾਰੇ ਨੇ ਗੱਡੀ ਰੋਕੀ ਆ, ਗੱਡੀ ਰੋ- ਅ, ਉਹਨਾਂ ਉਹ ਉਹਦੇ ਗੱਡੀ ਰੁਕੀ ਨਹੀਂ ਹੈ, ਉਹ ਗਲਤੀ ਉਹਦੀ ਆ।
ਅੱਛਾ। ਹੂੰ ਹੂੰ ਓਕੇ, ਤੋਂ ਦੂਸਰੇ ਬੰਦੇ ਦੀ।
ਹਾਂਜੀ,
ਪਰ ਮੈਂ ਸੁਣਿਆ ਕਿ ਇੱਕ ਨੌਜਵਾਨ ਜਿਹੜੀ ਆਪਣੀ ਜਾਨ ਗਵਾ ਚੁੱਕਿਆ ਉਸ ਦੌਰਾਨ।
ਉਹ ਥੋੜੇ ਥੋੜੇ ਗਵਾਈ ਆ ਭਾਜੀ, ਉਹਦੇ ਛੋਟੇ ਛੋਟੇ ਬੱਚੇ ਆ।
ਓਏ ਹੋਏ।
ਇੱਥੇ ਭਾਜੀ ਬ੍ਰੇਕਰ ਬਣਨੇ ਚਾਹੀਦੇ ਜਾਂ ਲਾਈਟ ਦਾ, ਜਿਹੜੀ ਲਾਈਟਾਂ ਲੱਗੀ ਹੋਈਆਂ ਆ, ਲਾਈਟਾਂ ਦਾ ਕੋਈ ਉਹ ਇਸਤੇਮਾਲ ਨਹੀਂ ਕਰਦੇ ਲੋਕ, ਲਾਈਟਾਂ ਕ੍ਰੋਸ ਕਰੀ ਜਾਂਦੇ।
ਹੂੰ ਨਹੀਂ ਨਹੀਂ, ਜਿਹੜੀਆਂ ਲਾਈਟ ਲਈ ਤੁਸੀਂ ਚਾਨਣ ਚਾਨਣ ਦੇ ਲਈ ਲਾਈਟਾਂ ਵੀ ਲੱਗਣੀਆਂ ਚਾਹੀਦੀਆਂ।
ਬ ਉਹ ਵੀ ਆ, ਜੇ ਆਪਾਂ ਰੈੱਡ ਲਾਈਟ ਲਾਉਂਗੇ ਨਾ ਤਾਂ ਵੀਰੇ ਉੱਥੇ ਵੀ ਰੈੱਡ ਲਾਈਟ ਦਾ ਕੋਈ ਕ੍ਰੋਸ ਨਹੀਂ ਕਰਦਾ, ਸਮਝਦਾ ਨਹੀਂ ਰੈੱਡ ਲਾਈਟ ਨੂੰ ਨਾ ਹਰੀ ਨੂੰ।
ਹਾਂ ਹੂੰ ਜੀ
ਜੇ ਬ੍ਰੇਕਰ ਬਣੂਗਾ ਤਾਂ ਬੱਚਾ ਕੋਈ ਵੀ ਗੱਡੀ ਵਾਲਾ ਬ੍ਰੇਕ ਮਾਰ ਕੇ ਨਿਕਲੂਗਾ।
ਜੀ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਡੀ ਜਿਹੜੀ ਗੱਲ ਆ ਅਸੀਂ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਦੀ ਕਰੀਏ।
ਤੇ ਬੱਚੇ ਨਿਕਲਦੇ ਛੋਟੇ ਛੋਟੇ ਆ,
ਉਹ ਦਿਖਾ ਦਿਓ ਰਾਜਵੀਰ, ਥੋੜਾ ਉਹ ਜਗ੍ਹਾ ਦਿਖਾ ਦਿਓ।
ਇੱਥੋਂ ਬੱਚੇ ਨਿਕਲਦੇ ਆ ਭਾਜੀ, ਬੱਚੇ ਨਿਕਲਦੇ, ਸਕੂਲੀ ਬੱਚੇ ਨਿਕਲਦੇ ਆ, ਜਦ ਕਿ ਬੱਚੇ ਅੱਧਾ ਅੱਧਾ ਘੰਟਾ ਸਕੂਲ ਤੋਂ ਲੇਟ ਹੁੰਦੇ ਆ।
ਹੂੰ ਹੂੰ
ਠੀਕ ਆ ਜੀ, ਆਹ ਦੇਖੋ ਕੋਈ ਬ੍ਰੇਕਰ ਨਹੀਂ ਹੈ, ਕੋਈ ਉਹ ਨਹੀਂ ਹੈ।
ਉਹ ਸਾਹਮਣੇ ਦੇਖੋ ਤੁਸੀਂ, ਪਰਿਵਾਰ ਪਰਿਵਾਰ ਦੇਖੋ, ਉਹ ਸਾਹਮਣੇ ਜਿਹੜਾ ਪਰਿਵਾਰ ਆ ਦੇਖੋ, ਮਾੜਾ ਜਿਹਾ ਕਰ ਦਿਓ ਨੇੜੇ, ਜ਼ੂਮ ਕਰ ਲਿਓ ਕਿ ਉਹ ਦੇਖੋ ਕਿਵੇਂ ਕ੍ਰਾਸ ਕਰਨਗੇ ਇੱਥੋਂ।
ਸਮ ਉਹ ਦੇਖੋ ਖੜੇ ਆ ਬੱਚੇ, ਖੜੇ ਆ ਬੱਚੇ, ਹੁਣ ਕਿੱਦਾਂ ਕ੍ਰੋਸ ਹੋਣਗੇ? ਜੇ ਜੇ ਇੱਥੇ ਬ੍ਰੇਕਰ ਬਣਿਆ ਹੋਊਗਾ ਤਾਂ ਬੱਚੇ ਕ੍ਰੋਸ ਕਰ ਸਕਦੇ ਆ।
ਬਿਲਕੁਲ, ਦੱਸ ਦਈਏ ਤੁਹਾਨੂੰ ਕਿ ਜਿਹੜਾ ਸਾਹਮਣੇ ਰੋਡ ਹੈ ਉਹ ਚੱਪੜਚਿੜੀ ਰੋਡ ਹੈ, ਉਸ ਦੇ ਉੱਪਰ ਲਾਈਟਾਂ ਲੱਗੀਆਂ ਹੋਈਆਂ ਪਰ ਲਾਈਟਾਂ ਔਨ ਨਹੀਂ ਹੈ, ਨਾ ਹੀ ਉਹ ਲਾਈਟਾਂ ਕਿਸੇ ਨੇ ਜਿਹੜੀਆਂ ਔਨ ਕਰਨੀਆਂ ਜ਼ਰੂਰੀ ਸਮਝੀਆਂ ਨੇ।
ਵੀਰ ਜੀ,
ਦੇਖ ਸਕਦੇ ਹੋ, ਉਹ ਸਾਹਮਣੇ ਗੱਡੀ, ਉਹ ਪਰਿਵਾਰ ਹੁਣ ਜਾ ਰਿਹਾ। ਪਰਿਵਾਰ ਨੇ ਮਸਾਂ, ਮੈਂ ਕਹਿੰਦਾ ਘੱਟੋ ਘੱਟ ਪਰਿਵਾਰ ਨੂੰ ਪੰਜ ਤੋਂ ਸੱਤ ਮਿੰਟ ਜਿਹੜਾ ਹੈਗਾ ਬੱਚਿਆਂ ਨਾਲ ਖੜਨਾ ਪਿਆ, ਫਿਰ ਕਿਤੇ ਜਾ ਕੇ ਇਹ ਜਿਹੜੀਆਂ ਲਾਈਟਾਂ ਰੋਡ ਆ ਉਹ ਪਾਰ ਕਰ ਕਰੇ ਆ।
ਆਹ ਦੇਖ ਲਓ ਕਿੰਨੀ ਕਿੰਨੀ ਤੇਜ਼ ਟ੍ਰੈਫਿਕ ਆ ਰਹੀ ਹੈ ਜੀ।
ਹਾਂ
ਕੋਈ ਰੋਕਦਾ? ਕੋਈ ਗੱਡੀ ਰੋਕਦਾ ਨਹੀਂ।
ਹੂੰ
ਜਿੱਥੇ ਬ੍ਰੇਕਰ ਬਣਿਆ ਹੋਊਗਾ ਤਾਂ ਗੱਡੀ ਬ੍ਰੇਕ ਮਾਰ ਕੇ ਨਿਕਲੂਗੀ, ਦੂਜਾ ਬੰਦਾ ਕ੍ਰੋਸ ਹੋ ਜਾਊਗਾ ਆਰਾਮ ਤੇ।
ਜੀ ਬਿਲਕੁਲ ਤੁਹਾਡੀ ਗੱਲ ਨਾਲ
ਸਵੇਰੇ ਬੱਚੇ ਨਿਕਲਦੇ, ਸਕੂਲੀ ਬੱਸ ਬੱਸਾਂ ਨਿਕਲਦੀਆਂ ਇੱਥੋਂ, ਪ੍ਰਾਈਵੇਟ ਸਰਕਾਰੀ ਬੱਚੇ ਨਿਕਲਦੇ ਆ ਜੀ, ਤਾਂ ਇੱਥੇ ਬ੍ਰੇਕਰ ਹੋਣਗੇ ਤਾਂ ਬੱਸ ਆਰਾਮ ਤੇ ਬੱਚੇ ਨਿਕਲ।
ਜੀ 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 ਤੁਹਾਡੀ ਗੱਲ ਨਾਲ ਸਹਿਮਤ ਹਾਂ ਅਸੀਂ। ਸੋ ਇਸ ਵੀਰ ਦੀ ਗੱਲ ਨਾਲ ਵੀ ਅਸੀਂ ਸਹਿਮਤ ਹਾਂ ਕਿ ਜੇਕਰ ਇਸ ਜਗ੍ਹਾ ਬ੍ਰੇਕਰ ਬਣੇ ਹੋਣ ਤਾਂ ਜਿਹੜੇ ਬੱਚੇ ਆ ਜਾਂ ਕੋਈ ਆਮ ਲੋਕ ਨੇ, ਇੱਥੋਂ ਜਿਹੜੀਆਂ ਗੱਡੀਆਂ ਉੱਧਰੋਂ ਲਾਂਡਰਾਂ ਵੱਲੋਂ ਜਿਹੜਾ ਖਰੜ ਨੂੰ ਤੇਜ਼ ਆਉਂਦੀਆਂ ਨੇ, ਇੱਥੇ ਹੌਲੀਆਂ ਹੋਣਗੀਆਂ, ਹੌਲੀਆਂ ਹੋ ਕੇ ਜਿਹੜੀਆਂ ਟ੍ਰੈਫਿਕ ਆਪਣੇ ਆਪ ਕੰਟਰੋਲ ਹੋ ਜਾਏਗੀ ਔਰ ਲੋਕ ਜਿਹੜੇ ਹੈਗੇ ਆਪਣੇ ਆਪ ਇੱਥੋਂ ਲੰਘ ਜਾਣਗੇ। ਔਰ ਸਾਡੇ ਨਾਲ ਜਿਹੜੇ ਇੱਥੇ ਇੱਕ ਹੋਰ ਵੀ ਲੋਕ ਜਿਹੜੇ ਜੁੜਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਾਡੇ ਕੋਲ ਟਾਈਮ ਦੀ ਘਾਟ ਹੋਣ ਦੇ ਕਾਰਨ ਅਸੀਂ ਕਿਸੇ ਨੂੰ ਅਜੇ ਜੋੜ ਨਹੀਂ ਪਾ ਰਹੇ। ਔਰ ਦੱਸ ਦਈਏ ਕਿ ਹੁਣ ਸੜਕ ਪਾਰ ਕਰਕੇ ਅਸੀਂ ਸੜਕ ਪਾਰ ਕਰ ਰਹੇ ਹਾਂ, ਸੜਕ ਪਾਰ ਕਰਕੇ ਤੁਹਾਨੂੰ ਤਸਵੀਰਾਂ ਦਿਖਾ ਦਈਏ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਜੰਗੀ ਯਾਦਗਾਰ ਚੱਪੜ ਚਿੜੀ ਨੂੰ ਜਾਂਦੀਆਂ ਨੇ। ਔਰ ਅਸੀਂ ਜਿਹੜਾ ਇੱਥੋਂ ਰੋਡ ਪਾਰ ਕੀਤਾ, ਅਸੀਂ ਵੀ ਮਸਾਂ ਰੋਡ ਪਾਰ ਕੀਤਾ। ਉਹ ਦੇਖਦੇ ਹੋ ਸਮ ਉੱਪਰ ਲਾਈਟਾਂ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ, ਪਰ ਲਾਈਟਾਂ ਕਿਸੇ ਨੇ ਔਨ ਕਰਨਾ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ। ਦੇਖ ਸਕਦੇ ਹੋ ਕਿ ਉੱਪਰ ਜੇ ਰਾਜਵੀਰ ਜ਼ੂਮ ਕਰਕੇ ਦਿਖਾ ਸਕੋ ਤਾਂ ਲਾਈਟਾਂ ਜਿਹੜੀਆਂ ਹੈਗੀਆਂ ਉਹ ਦੇਖੋ ਉੱਪਰ ਲੱਗੀਆਂ ਹੋਈਆਂ, ਪਰ ਕਿਸੇ ਨੇ ਆਪਣੀ ਇਹਨਾਂ ਨੂੰ ਔਨ ਕਰਨਾ ਜ਼ਿੰਮੇਵਾਰੀ ਨਹੀਂ ਸਮਝੀ। ਕਿਉਂ? ਤੇ ਆਹ ਦੇਖੋ, ਇਹ ਜਿਹੜੀ ਗੱਡੀ ਹੈ ਇਹ ਨਾਲ ਹੀ ਪਿੰਡ ਹੈ ਕੈਲੇ, ਉਸ ਪਿੰਡ ਦੇ ਨੌਜਵਾਨ ਇਸ ਗੱਡੀ ਦੇ ਵਿੱਚ ਹਾਦਸਾਗ੍ਰਸਤ ਹੋਏ। ਔਰ ਉੱਤੋਂ ਜਿਹੜੀ ਗੱਲ ਸਿਤਮ ਦੀ ਦੇਖੋ ਕਿ ਇੱਕ ਨੌਜਵਾਨ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਔਰ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਇੱਟਾਂ ਲਾ ਕੇ ਚੋਰ ਚਾਰੇ ਟਾਇਰ ਵੀ ਇਸ ਗੱਡੀ ਦੇ ਖੋਲ ਕੇ ਲੈ ਗਏ ਆ। ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਕਿਉਂਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਅਖਬਾਰਾਂ ਜਾਂ ਟੀਵੀ ਦੇ ਵਿੱਚ ਅਣਪਛਾਤੇ ਵਾਹਨਾਂ ਦੀ ਫੇਟ ਦਾ ਜਿਹੜਾ ਬਹਾਨਾ ਬਣਾ ਕੇ ਟਾਲ ਦਿੱਤਾ ਜਾਂਦਾ, ਪਰ ਜ਼ਿੰਮੇਵਾਰ ਕੌਣ ਹੈ ਇਹ ਤੁਹਾਨੂੰ ਖੁਦ ਸੋਚਣਾ ਪਵੇਗਾ, ਸਰਕਾਰਾਂ ਨੂੰ ਸੋਚਣਾ ਪਵੇਗਾ, ਲੋਕਾਂ ਨੂੰ ਇਹ ਸਵਾਲ ਕਰਨੇ ਪੈਣਗੇ ਕਿ ਇਸ ਲਈ ਜ਼ਿੰਮੇਵਾਰ ਕੌਣ ਆ। ਦੇਖ ਸਕਦੇ ਹੋ ਕਿੰਨਾ ਭਿਆਨਕ ਜਿਹੜਾ ਐਕਸੀਡੈਂਟ ਸੀ। ਗੱਡੀ ਹਜੇ ਵੀ ਇੱਥੇ ਖੜੀ ਹੈ। ਕੁਝ ਦਿਨ ਪਹਿਲਾਂ ਜਿਹੜਾ ਹੈਗਾ ਇੱਕ ਨੌਜਵਾਨ ਇਸ ਐਕਸੀਡੈਂਟ ਦੇ ਵਿੱਚ ਆਪਣੀ ਜਾਨ ਗਵਾ ਚੁੱਕਿਆ। ਇਹ ਵੱਡੇ ਸਵਾਲ ਨੇ, ਵੱਡੇ ਸਵਾਲ ਖੜੇ ਹੁੰਦੇ ਨੇ ਕਿ ਅਸੀਂ ਹਰ ਹਰ ਚੀਜ਼ ਦੇ ਉੱਪਰ ਟੈਕਸ ਦਿੰਦੇ ਆ, ਪਰ ਉਸ ਟੈਕਸ ਦੇ ਬਦਲੇ ਸਾਨੂੰ ਕੀ ਮਿਲਦਾ? ਸਾਨੂੰ ਮਿਲਦੀ ਹੈ ਅਣਆਈ ਮੌਤ।
ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਵੀ ਕਿਸੇ ਨਾ ਕਿਸੇ ਨੂੰ ਤਾਂ ਇਹ ਚੱਕਣੀ ਪਵੇਗੀ, ਕਿਉਂਕਿ ਅਸੀਂ ਟੈਕਸ ਦਿੰਦੇ ਆ ਜਾਂ ਜਿਹੜੇ ਰੋਡ ਬਣਦੇ ਨੇ ਉਹ ਵੀ ਸਾਡੇ ਟੈਕਸਾਂ ਦੇ ਪੈਸੇ ਤੋਂ ਹੀ ਬਣਦੇ ਨੇ, ਤੇ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਵੱਡੇ ਸਵਾਲ ਨੇ ਸਰਕਾਰ ਨੂੰ। ਦੇਖ ਸਕਦੇ ਹੋ ਕਿ ਟ੍ਰੈਫਿਕ ਇਧਰੋਂ ਖਰੜ ਤੋਂ ਵੀ ਕਾਫੀ ਤੇਜ਼ ਆ ਰਿਹਾ ਔਰ ਜਿਹੜਾ ਲਾਂਡਰਾ ਲਾਂਡਰਾ ਤੋਂ ਵੀ ਟ੍ਰੈਫਿਕ ਜਿਹੜਾ ਕਾਫੀ ਤੇਜ਼ ਇਧਰ ਆ ਰਿਹਾ। ਦੇਖੋ, ਇੱਥੇ ਗੱਡੀ ਕ੍ਰਾਸ ਕ੍ਰਾਸ ਕਰ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਥੋਂ ਕ੍ਰਾਸ ਕਰਨਾ ਕਿੰਨਾ ਔਖਾ, ਕਿਉਂਕਿ ਟ੍ਰੈਫਿਕ ਬਹੁਤ ਹੀ ਤੇਜ਼ ਹੁੰਦਾ, ਗੱਡੀਆਂ ਬਿਲਕੁਲ ਉੱਥੋਂ ਤੇਜ਼ ਆਉਂਦੀਆਂ ਨੇ। ਆਹ ਜਿਹੜੇ ਵੀਰ ਆ, ਇਹਨਾਂ ਨੇ ਵੀ ਇੱਥੋਂ ਕ੍ਰਾਸ ਕਰਨਾਗਾ, ਕਿਉਂਕਿ ਮੂਹਰੋਂ ਟ੍ਰੈਫਿਕ ਤੇਜ਼ ਹੋਣ ਕਾਰਨ ਕ੍ਰਾਸ ਕਰਨਾ ਔਖਾ ਹੋ ਜਾਂਦਾ। ਵੀਰੇ, ਕਿਵੇਂ ਕੀ ਕਹਿਣਾ ਚਾਹੋਗੇ? ਬੜਾ ਔਖਾ ਲੱਗਦਾ ਯਾਰ ਇੱਥੋਂ ਕ੍ਰਾਸ ਕਰੂਸ ਕਰਨਾ ਕਈ ਵਾਰ।
ਇਹ ਤਾਂ ਬਹੁਤ ਗਲਤ ਚੌਂਕ ਹੈ ਜੀ ਇਹ ਨਾ, ਲਾਈਟਾਂ ਹੋਣੀਆਂ ਚਾਹੀਦੀਆਂ ਇੱਥੇ।
ਅੱਛਾ,
ਹਾਂਜੀ, ਇੱਥੇ ਤਾਂ ਹੁਣ ਅੰਨਾ ਮੋੜ ਹੈ ਜੀ ਇਹ, ਉੱਧਰੋਂ ਕਿੰਨੀ ਸਪੀਡ 'ਤੇ ਆ ਰਿਹਾ, ਕਿੰਨੀ 'ਤੇ ਨਹੀਂ, ਬਹੁਤ ਔਖਾ ਜੀ ਇੱਥੇ ਤਾਂ।
ਹੂੰ ਨਾ ਕੋਈ ਸਾਈਨ ਬੋਰਡ ਲੱਗਾ ਇੱਥੇ।
ਨਾ ਸਾਈਨ ਬੋਰਡ ਛੱਡੋ, ਇੱਥੇ ਤਾਂ ਕੋਈ ਲਾਈਟ ਵੀ ਨਹੀਂ ਹੈ ਜੀ।
ਅੱਛਾ,
ਇਹ ਚੁਰਸਤੇ 'ਤੇ ਕੋਈ ਲਾਈਟਾਂ ਨਹੀਂ ਹੈ, ਕੋਈ ਹੈ ਹੀ ਨਹੀਂ ਕੁਛ।
ਓਕੇ, ਠੀਕ,
ਹੁਣ ਲਾਈਟਾਂ ਵੀ ਨਹੀਂ ਹੈ, ਤੁਸੀਂ ਆਪ ਦੇਖੋ ਨਾ ਜੀ, ਹਨੇਰਾ ਪਿਆ ਇੱਥੇ। ਕੋਈ ਚੌਂਕ 'ਤੇ ਕੁਛ ਬੰਦਾ ਸਾਈਨ ਬੋਰਡ ਹੋਵੇ ਕੋਈ ਵੀ, ਇੱਧਰ ਨੂੰ ਆਹ ਫਲਾਣਾ ਪਿੰਡ ਹੈ, ਇੱਧਰ ਨੂੰ ਢਮਕਾਣਾ ਪਿੰਡ ਹੈ, ਕੁਛ ਨਹੀਂ ਹੈ ਭਾਜੀ ਇੱਥੇ।
ਹੂੰ ਹੂੰ ਅੱਛਾ,
ਇਹ ਸਰਕਾਰ ਨੂੰ ਚਾਹੀਦਾ ਆਪਣੀ ਵੀ ਕਿਆ ਹੈ ਨਾ ਜੀ।
ਬਿਲਕੁਲ ਜੀ,
ਹੁਣ ਤਿੰਨ ਚਾਰ ਸਾਲ ਹੋ ਗਏ, ਹਜੇ ਤੱਕ ਕੁਛ ਨਹੀਂ ਹੋਇਆ ਇੱਥੇ। ਹੁਣ ਇੱਕ ਸਾਲ ਰਹਿ ਗਿਆ, ਉਹ 'ਚ ਕੁਛ ਕਰ ਲੈਣਗੇ ਤਾਂ ਲੋਕ ਵੋਟਾਂ ਪਾ ਦੇਣਗੇ, ਨਹੀਂ ਤਾਂ ਫਿਰ।
ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਹਾਂ, ਜਾਂ ਦੇਖੋ ਹਾਈਵੇ 'ਤੇ ਟਰੱਕ ਆ ਰਹੇ, ਇਹਨਾਂ ਨੇ ਤਾਂ ਚੱਲਣਾ ਹੀ ਰਾਤ ਨੂੰ ਹੈ ਨਾ, ਇਹਨਾਂ ਨੇ ਚੱਲਣਾ ਹੀ ਰਾਤ ਨੂੰ ਹੈ।
ਹਾਂ ਹਾਂ, ਬਿਲਕੁਲ। ਅਕਸਰ ਇੱਥੇ ਮੈਂ ਕਹਿੰਦਾ ਦੂਜੇ ਤੀਜੇ ਦਾ ਐਕਸੀਡੈਂਟ ਕੋਈ ਨਾ ਕੋਈ ਹੁੰਦਾ।
ਆਹ ਐਕਸੀਡੈਂਟ ਹੋਇਆ ਜੀ ਕੈਲੋ ਪਿੰਡ ਸਾਡੇ ਬਾਈ ਦਾ।
ਆਹ ਮੈਂ ਗੱਡੀ ਦਿਖਾ ਕੇ ਹਟਿਆ ਪਹਿਲਾਂ ਉਹ।
ਹਾਂ ਜੀ ਹਾਂ, ਉਹ ਸਾਡਾ ਭਰਾ ਸੀਗਾ ਜੀ ਉਹ।
ਓਏ ਹੋਏ ਹੋਏ, ਬਹੁਤ ਮਾੜਾ ਹੋਇਆ।
ਹੋਰ ਜੀ, ਬਹੁਤ ਮਾੜੀ ਗੱਲ ਹੈ ਜੀ।
ਸੋ ਵੀਰ ਹੋਰਾਂ ਨੇ ਦੱਸਿਆ ਕਿ ਇੱਥੇ ਜਿਹੜਾ ਅੰਨਾ, ਇਹਨੂੰ ਅੰਨਾ ਮੋੜ ਕਿਹਾ ਜਾਂਦਾ, ਕਿਉਂਕਿ ਨਾ ਇੱਥੇ ਕੋਈ ਸਾਈਨ ਬੋਰਡ ਹੈ ਔਰ ਨਾ ਹੀ ਕੋਈ ਜਿਹੜਾ ਹੈਗਾ ਇੱਥੇ ਲਾਈਟਾਂ ਦਾ ਪ੍ਰਬੰਧ ਹੈ। ਉਮੀਦ ਹੈ ਕਿ ਸਾਡੀ ਇਹ ਵੀਡੀਓ ਦੇਖਣ ਤੋਂ ਬਾਅਦ ਪ੍ਰਸ਼ਾਸਨ ਇਸ ਤੇ ਕੁਝ ਨਾ ਕੁਝ ਗੌਰ ਕਰੇਗਾ। ਕੈਮਰਾ ਪਰਸਨ ਰਾਜਵੀਰ ਸਿੰਘ ਦੇ ਨਾਲ ਖਰੜ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।